ਕਈ ਵਾਰੀ ਸ਼ਾਈਨਿੰਗ ਦੇਣ ਦੇ ਮਾਰੇ ਨਾ ਘਿਓ ਜ਼ਿਆਦਾ ਪਾ ਦਿੰਦੇ ਆ। ਗਜਰੇਲਾ ਬਣਾਉਣ ਵਾਸਤੇ ਮੈਂ ਮੀਡੀਅਮ ਅੱਗ ਲੈ ਲਈ। ਤਿੰਨ ਕਿਲੋ ਦੁੱਧ ਤੇ ਇੱਕ ਕਿਲੋ ਗਾਜਰਾਂ, ਜਿਨ੍ਹਾਂ ਨੂੰ ਕਿ ਮੈਂ ਕੋਈ ਛੋਟੀ ਕੋਈ ਵੱਡੀ ਰਫਲੀ ਜਿਹੇ ਚੌਪ ਕਰਕੇ ਐਦਾਂ ਵਿੱਚ ਦੁੱਧ ਦੇ ਪਾਤਾ। ਆਸਾਨ ਤਰੀਕਾ ਤੇ ਆਸਾਨ ਦੇ ਨਾਲ ਨਾਲ ਥੋੜਾ ਟਾਈਮ ਲਊਗਾ ਇਹ, ਕਿਉਂਕਿ ਉਹ ਆਪਾਂ ਨੇ ਬਰੀਕ ਕੱਟੇ ਹੁੰਦੇ ਆ, ਇਹ ਆਪਣੇ ਕੋਲ ਵੱਡੇ ਪੀਸ ਆ। ਇਸ ਕਰਕੇ ਪਹਿਲਾਂ ਆਪਾਂ ਨੇ ਇਹਨਾਂ ਨੂੰ ਰਝਾਉਣਾ ਵੀ ਆ, ਚੰਗੀ ਤਰ੍ਹਾਂ ਬਣ ਜਾਣ। ਆਪਾਂ ਨੂੰ ਥੋੜਾ ਇਹਨਾਂ ਨੂੰ ਟਾਈਮ ਦੇਣਾ ਪਊਗਾ, ਨਾ ਕਿ ਸਿੱਧਾ ਖੋਆ ਕੱਢਣ ਵਾਂਗੂ ਆਪਾਂ ਨੇ ਕਰਨਾ। ਹੁਣ ਮੈਂ ਅੱਗ ਇੰਨੀ ਤੇਜ਼ ਕਰ ਲਈ ਕਿਉਂਕਿ ਗਾਜਰਾਂ ਜਿਹੜੀਆਂ ਆਪਣੀਆਂ ਟੁੱਟਣ ਲੱਗ ਗਈਆਂ, ਬੜੀ ਆਸਾਨੀ ਨਾਲ ਟੁੱਟ ਰਹੀਆਂ। ਜਦੋਂ ਇਦਾਂ ਟੁੱਟਣ ਲੱਗ ਜਾਣ ਫਿਰ ਆਪਾਂ ਨੇ ਥੋੜਾ ਤੇਜ਼ ਕਰ ਲਿਆ ਤਾਂ ਕਿ ਦੁੱਧ ਸੁੱਕ ਜਾਵੇ ਤੇ ਖੋਆ ਜਿਹੜਾ ਆਪਣਾ ਬਣ ਜਾਵੇ। ਆਪਾਂ ਨੇ ਇਹਦੇ ਵਿੱਚ ਮਿੱਠਾ ਪਾਉਣਾ ਹੈ, ਚੀਨੀ ਪਾਉਣੀ ਆ ਜਾਂ ਸ਼ੱਕਰ ਪਾਉਣੀ ਆ, ਅੱਗੇ ਵੀਡੀਓ 'ਚ ਦੇਖ ਲਿਓ ਤੁਸੀਂ। ਬਸ ਵੀਡੀਓ ਦੇਖੀ ਜਾਓ, ਲਾਈਕ ਸਬਸਕ੍ਰਾਈਬ ਸ਼ੇਅਰ ਜ਼ਰੂਰ ਕਰ ਦਿਓ ਚੈਨਲ ਨੂੰ। ਤਾਂ ਜਿਹੜਾ ਹੁਣ ਬਿਲਕੁਲ ਘਟ ਗਿਆ, ਹੋਰ ਸੁਕਾਉਣਾ ਇਹਨੂੰ। ਗਾਜਰਾਂ ਤੇ ਖੋਆ ਬਣ ਕੇ ਬਿਲਕੁਲ ਤਿਆਰ ਆ। ਹੁਣ ਆਪਾਂ ਨੇ ਇਹਨੂੰ ਮੈਸ਼ ਕਰਨਾ ਹੈ, ਜਿਵੇਂ ਤੁਸੀਂ ਚਾਹੋ ਕਰ ਸਕਦੇ ਆ। ਫਰਕ ਇਹ ਆ, ਪਹਿਲਾਂ ਵਾਂਗੂ ਜਿਵੇਂ ਆਪਾਂ ਆਮ ਨਾਰਮਲ ਕੱਦੂਕਸ ਕਰਦੇ ਆ ਤਾਂ ਉਹਦੇ ਰੇਸ਼ੇ ਬਣਦੇ ਆ, ਇਹਦੇ ਰੇਸ਼ੇ ਨਹੀਂ ਬਣਨੇ। ਜੇ ਐਦਾਂ ਸੌਖਾ ਕਰਨਾ, ਬਣ ਗਜਰੇਲਾ ਹੀ ਜਾਣਾ। ਜਿੰਨਾ ਮੋਟਾ ਰੱਖਣਾ ਤੁਸੀਂ ਰੱਖ ਸਕਦੇ ਆ। ਇੱਕ ਕਿਲੋ ਗਾਜਰਾਂ, ਤਿੰਨ ਕਿਲੋ ਦੁੱਧ ਸੀ, ਉਹਦੇ ਵਿੱਚ ਆਪਾਂ ਨੇ ਛੇ ਸੌ ਗ੍ਰਾਮ ਦੇ ਕਰੀਬ, ਮੈਂ ਅੱਧਾ ਕਿਲੋ ਤੇ ਜ਼ਿਆਦਾ ਹੀ ਲਈ ਹੈ, ਮਿੱਠਾ ਮੈਨੂੰ ਜ਼ਿਆਦਾ ਪਸੰਦ ਆ। ਇਹ ਖਜੂਰਾਂ ਲੈ ਲੈਣੀਆਂ ਤੇ ਖਜੂਰਾਂ ਨੂੰ ਨਾ ਵਿੱਚੋਂ ਬੀਜ ਕੱਢ ਦੇਣੇ ਐਦਾਂ ਕਰਕੇ, ਐਦਾਂ ਕਰਕੇ, ਤੇ ਨਾਲ ਦੀ ਨਾਲ ਇਹਨਾਂ ਨੂੰ ਨਾ ਐਦਾਂ ਨਰਮ ਜੇ ਕਰ ਦੇਣਾ ਇਹ ਹੱਥਾਂ ਨਾਲ, ਐਦਾਂ ਮਸਲ ਜੇ ਦੇਣਾ। ਇੱਥੇ ਅੱਗ ਆਪਾਂ ਨੇ ਘੱਟ ਰੱਖਣੀ ਆ, ਮੱਠੀ ਰੱਖਣੀ ਆ, ਨਹੀਂ ਫਿਰ ਇਹ ਨੀਚੇ ਲੱਗ ਜੂ। ਖਜੂਰਾਂ ਜਿਹੜੀਆਂ ਮੈਂ ਵਿੱਚ ਪਾ ਦੇਣੀਆਂ, ਥੋੜ੍ਹਾ ਜਿਹਾ ਮੱਠੀ ਅੱਗ ਰੱਖਣੀ ਆ ਔਰ ਇਹ ਇਹਨੂੰ ਟਾਈਮ ਲੱਗਣਾ। ਇਹ ਮੈਂ ਇੱਕ ਚਮਚ ਘਿਓ ਦਾ ਲੈ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਪਿਘਲਾ ਲੈਣਾ। ਇਹ ਘਿਓ ਪਿਘਲਦੀ ਸਾਰ ਨਾ ਇਹ ਇੰਨੀਆਂ ਜਿਹੜੀਆਂ ਦਾਖਾਂ ਹੈ, ਥੋੜ੍ਹੀਆਂ ਜਿਹੀਆਂ ਮੈਂ ਦਾਖਾਂ ਪਾਤੀਆਂ, ਦੇਖ ਰਹੇ ਆ ਤੁਸੀਂ, ਜਿਵੇਂ ਤੁਹਾਨੂੰ ਪਸੰਦ ਆ ਘਾਟਾ ਵਾਧਾ ਮਿੱਠੇ ਦਾ ਉਵੇਂ ਲੈ ਸਕਦੇ ਆ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਥੋੜ੍ਹਾ ਜਿਹਾ ਭੁੰਨ ਲੈਣਾ, ਹਲਕੀਆਂ ਜਿਹੀਆਂ ਫੁੱਲ ਜਾਣ ਇਹ। ਜਦੋਂ ਇਹਨਾਂ ਨੂੰ ਸੇਕ ਜਿਹਾ ਲੱਗ ਗਿਆ, ਬਸ ਫਿਰ ਆਪਾਂ ਨੇ ਸਾਰੇ ਘਿਓ ਦੇ ਵਿੱਚ ਐਦਾਂ ਕਰਕੇ ਨਾ ਮਿਕਸ ਕਰ ਦੇਣਾ ਇਹਨੂੰ ਸਾਰੀਆਂ ਦਾਖਾਂ ਨੂੰ ਵੀ। ਬਸ ਹਲਕਾ ਜਿਹਾ ਸੇਕ ਲੱਗਣਾ ਚਾਹੀਦਾ।
ਕਈ ਵਾਰੀ ਸ਼ਾਈਨਿੰਗ ਦੇਣ ਦੇ ਮਾਰੇ ਨਾ ਘਿਓ ਜ਼ਿਆਦਾ ਪਾ ਦਿੰਦੇ ਆ ਵੀ ਉਹਦੀ ਲੁੱਕ ਜੀ ਬਹੁਤ ਵਧੀਆ ਆਵੇ, ਬਹੁਤ ਜ਼ਿਆਦਾ ਸ਼ਾਈਨਿੰਗ ਆਵੇ। ਇਹਦਾ ਰੰਗ ਆ ਜਿਹੜਾ ਜ਼ਿਆਦਾ ਲਾਲ ਵੀ ਨਹੀਂ ਹੋਣਾ, ਕਿਉਂਕਿ ਆਪਣੇ ਕੋਲ ਗਾਜਰਾਂ ਜਿਹੜੀਆਂ ਔਰੇਂਜ ਕਲਰ ਦੀਆਂ ਸੀ। ਇੱਥੇ ਬਾਹਰ ਤਾਂ ਇਹੋ ਜਿਹੀਆਂ ਹੀ ਆਉਂਦੀਆਂ, ਆਪਣੇ ਇੰਡੀਆ ਵਰਗੀਆਂ ਰੈੱਡ ਨਹੀਂ ਆਉਂਦੀਆਂ ਬਿਲਕੁਲ, ਜਿਵੇਂ ਲਾਲ ਕਚੂਰ ਹੁੰਦੀ ਹੈ। ਇੱਥੇ ਤਾਂ ਗਾਜਰਾਂ ਇਹੀਆਂ ਜਿਹੀਆਂ ਹੀ ਆਉਂਦੀਆਂ। ਦੂਜੀ ਗੱਲ ਇਹ ਵੀ ਆ, ਚੀਨੀ ਵਾਲੇ ਆ ਜਿਹੜਾ ਗਜਰੇਲਾ ਹੁੰਦਾ, ਉਹਦਾ ਪਾਣੀ ਛੱਡਣ ਤੋਂ ਬਾਅਦ ਨਾ ਚੀਨੀ ਦਾ, ਫਿਰ ਉਹ ਹੋਰ ਜ਼ਿਆਦਾ ਲਾਲ ਰੰਗ ਦਾ ਹੁੰਦਾ ਗਜਰੇਲਾ ਤੇ ਉਹਦੀ ਲੁੱਕ ਆ ਜਿਹੜੀ ਜ਼ਿਆਦਾ ਲਾਲ ਹੁੰਦੀ ਆ। ਹੁਣ ਇਹਦੇ ਵਿੱਚ ਆਪਾਂ ਨੇ ਕੁਛ ਚੀਨੀ ਨਹੀਂ ਵਰਤੀ, ਕੋਈ ਹੋਰ ਮਿੱਠਾ ਨਹੀਂ ਵਰਤਿਆ। ਆਪਣਾ ਗਜਰੇਲਾ ਬਣ ਕੇ ਤਿਆਰ। ਪਸੰਦ ਅਨੁਸਾਰ ਘਿਓ ਪਾ ਸਕਦੇ ਆ। ਮੇਰਾ ਤਾਂ ਪਹਿਲਾਂ ਹੀ ਦੁੱਧ ਵਗੈਰਾ ਮੈਂ ਸੋਹਣਾ ਖੁੱਲ੍ਹਾ ਪਾਇਆ। ਤੁਸੀਂ ਢਾਈ ਕਿੱਲੋ, ਦੋ ਕਿੱਲੋ ਦੁੱਧ ਵੀ ਵਰਤ ਸਕਦੇ ਆ, ਜਿਵੇਂ ਤੁਸੀਂ ਚਾਹੁੰਦੇ ਆ, ਪਰ ਉਹਦਾ ਫਿਰ ਦਾਣਾ ਜਿਹਾ ਜਿਹੜਾ ਉਹ ਘੱਟ ਬਣੂਗਾ ਤੇ ਉਹਦਾ ਟੇਸਟ ਦਾ ਵੀ ਫਰਕ ਹੋਊਗਾ। ਲਓ ਜੀ, ਗਰਮ ਗਰਮ ਗਜਰੇਲਾ ਖਾਓ।